ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਅੱਜ ਅਸੀਂ ਤੁਹਾਨੂੰ ਕੁੰਭ ਰਾਸ਼ੀ ਵਾਲਿਆਂ ਦਾ ਫਰਵਰੀ ਮਹੀਨਾ ਕਿਵੇਂ ਦਾ ਰਹੇਗਾ, ਫਰਵਰੀ ਦੋ ਹਜ਼ਾਰ ਚੌਵੀ ਕਿਵੇਂ ਦਾ ਰਹੇਗਾ, ਕੀ ਖੁਸ਼ਖਬਰੀਆਂ ਮਿਲਣਗੀਆਂ ਤੁਹਾਨੂੰ, ਤੁਹਾਡੀ ਫੈਮਿਲੀ ਬਾਰੇ, ਤੁਹਾਡੇ ਕੰਮ ਬਾਰੇ ਬਹੁਤ ਸਾਰੀਆਂ ਇੰਪੋਰਟੈਂਟ ਮਹੱਤਵਪੂਰਨ ਜਾਣਕਾਰੀਆਂ ਦੇਣ ਵਾਲੇ ਹਾਂ। ਅੱਜ ਦੀ ਵੀਡੀਓ ਵਿੱਚ ਇਸ ਦੇ ਨਾਲ ਨਾਲ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਾਰੀਖ ਨੂੰ ਤੁਹਾਨੂੰ ਕਿਹੜਾ ਕੰਮ ਕਰਨਾ ਚਾਹੀਦਾ ਹੈ ਤੇ ਕਿਹੜੀ ਤਾਰੀਖ ਨੂੰ ਤੁਸੀਂ ਕੀ ਕੁਝ ਕਰ ਸਕਦੇ ਹੋ। ਇਹ ਪੂਰੀ ਡਿਟੇਲ ਵਿੱਚ ਅੱਜ ਅਸੀਂ ਜਾਣਕਾਰੀ ਤੁਹਾਨੂੰ ਦੇਣ ਵਾਲੇ ਹਾਂ। ਦੋਸਤੋ, ਕੁੰਭ ਰਾਸ਼ੀ ਦੇ ਲੋਕ ਕਦੇ ਵੀ ਕਿਸੇ ਦੇ ਬਾਰੇ ਬੁਰਾ ਨਹੀਂ ਸੋਚਦੇ। ਜੋ ਕਿਸੇ ਦੇ ਬਾਰੇ ਖਰਾਬ ਨਹੀਂ ਸੋਚਦੇ ਹਨ, ਉਹ ਆਪਣੇ ਕੰਮ ਨਾਲ ਹੀ ਮਤਲਬ ਰੱਖਦੇ ਨੇ। ਕੁੰਭ ਰਾਸ਼ੀ ਵਾਲੇ ਹਮੇਸ਼ਾ ਦੂਸਰਿਆਂ ਦਾ ਸਪੋਰਟ ਕਰਦੇ ਹਨ, ਜੋ ਆਪਣੇ ਪਰਿਵਾਰ ਦੇ ਲਈ ਸਭ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਬਦਲੇ ਵਿੱਚ ਨਾ ਦੌਲਤ, ਨਾ ਸ਼ੋਹਰਤ, ਨਾ ਵਾਹ ਵਾਹ ਚਾਹੀਏ, ਬਸ ਕੈਸੇ ਹੋ ਦੋ ਲਫ਼ਜ਼ੋਂ ਕੀ ਪਰਵਾਹ ਚਾਹੀਏ। ਹਾਂਜੀ, ਕਹਿਣ ਦਾ ਭਾਵ ਕੁੰਭ ਰਾਸ਼ੀ ਵਾਲਿਆਂ ਨੂੰ ਦੌਲਤ ਨਹੀਂ, ਸ਼ੋਹਰਤ ਨਹੀਂ, ਕੋਈ ਤਾਰੀਫ ਨਹੀਂ, ਉਹ ਕੁਝ ਨਹੀਂ ਮੰਗਦੇ। ਬਸ ਐਵੇਂ ਲੱਗਦਾ ਹੈ ਉਹਨਾਂ ਨੂੰ ਕਿ ਮੈਂ ਜੇ ਸਭ ਵਾਸਤੇ ਸਭ ਕੁਝ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ, ਤਾਂ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਿਉਂ? ਪਰ ਮੇਰੇ ਪਿਆਰੇ ਕੁੰਭ ਰਾਸ਼ੀ ਵਾਲੇ ਦੋਸਤੋ, ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਕਿ ਜੇਕਰ ਇਨਸਾਨ ਤੁਹਾਡੇ ਨਾਲ ਨਹੀਂ ਹੈ ਨਾ, ਤਾਂ ਪਰਮੇਸ਼ਵਰ ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿਵੇਂ ਦਾ ਰਹੇਗਾ ਫਰਵਰੀ ਦੋ ਹਜ਼ਾਰ ਚੌਵੀ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਵਿਦੇਸ਼ ਵਿੱਚ ਨੌਕਰੀ ਲਈ ਜੇਕਰ ਤੁਸੀਂ ਕੋਸ਼ਿਸ਼ ਕਰ ਰਹੇ ਹੋ ਜਾਂ ਨੌਕਰੀ ਵਾਸਤੇ ਅਪਲਾਈ ਕੀਤਾ ਹੋਇਆ ਹੈ, ਤਾਂ ਉੱਧਰੋਂ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਮਿਲਣ ਵਾਲਾ ਹੈ। ਐਸਾ ਦਿਖ ਰਿਹਾ ਹੈ ਕਿ ਜੇਕਰ ਵਿਦੇਸ਼ ਜਾਣ ਲਈ ਜੌਬ ਨੌਕਰੀ ਲਈ ਐਪਲੀਕੇਸ਼ਨ ਪਾਈ ਹੋਈ ਹੈ, ਤਾਂ ਉਸ ਦਾ ਬਿਹਤਰੀਨ ਰਿਜ਼ਲਟ ਜਵਾਬ ਤੁਹਾਨੂੰ ਮਿਲਣ ਵਾਲਾ ਹੈ, ਭਾਵ ਉੱਥੇ ਤੁਹਾਡੀ ਨੌਕਰੀ ਲੱਗ ਜਾਵੇਗੀ। ਫੋਰਨ ਕੰਟਰੀ ਵਿੱਚ, ਵਿਦੇਸ਼ ਵਿੱਚ ਜੇਕਰ ਪ੍ਰਾਪਰਟੀ ਲਈ ਅਪਲਾਈ ਕੀਤਾ ਹੈ ਜਾਂ ਪੀਆਰ ਦੇ ਲਈ ਅਪਲਾਈ ਕੀਤਾ ਹੈ, ਤਾਂ ਇਸ ਮਹੀਨੇ ਤੁਹਾਨੂੰ ਪੋਜ਼ੀਟਿਵ ਰਿਜ਼ਲਟ ਮਿਲੇਗਾ। ਪਰ ਧਿਆਨ ਰੱਖਣਾ, ਜੇਕਰ ਤੁਸੀਂ ਆਪਣੀ ਕੰਟਰੀ ਵਿੱਚ ਨੌਕਰੀ ਕਰ ਰਹੇ ਹੋ ਤਾਂ ਪ੍ਰਮੋਸ਼ਨ ਜ਼ਰੂਰ ਹੋਵੇਗਾ, ਤਾਂ ਪ੍ਰਮੋਸ਼ਨ ਤੁਹਾਨੂੰ ਹੋਵੇਗਾ, ਪਰ ਲੋਕੀ ਸੜਨਗੇ। ਨੌਕਰੀ ਵਿੱਚ ਪ੍ਰਮੋਸ਼ਨ ਦਾ ਯੋਗ ਬਣ ਰਿਹਾ ਹੈ, ਲੋਕੀ ਸੜਨਗੇ ਤੇ ਪ੍ਰਮੋਸ਼ਨ ਵਿੱਚ ਧੋਖਾ ਕਰਨ ਦੀ ਕੋਸ਼ਿਸ਼ ਕਰਨਗੇ, ਜਿਸ ਨਾਲ ਤੁਹਾਨੂੰ ਨੁਕਸਾਨ ਦਾ ਯੋਗ ਬਣਦਾ ਨਜ਼ਰ ਆ ਰਿਹਾ ਹੈ। ਕਹਿਣ ਦਾ ਭਾਵ ਕਿ ਜਿਸ ਨਾਲ ਤੁਹਾਨੂੰ ਨੁਕਸਾਨ ਹੋਵੇ, ਇਸ ਗੱਲ ਦੀ ਪਰਿਸਥਿਤੀ ਬਣਦੀ ਨਜ਼ਰ ਆ ਰਹੀ ਹੈ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ।
ਗਿਆਰਾਂ ਤਰੀਕ, ਗਿਆਰਾਂ ਫਰਵਰੀ ਨੂੰ ਵਿਦੇਸ਼ ਜਾਣ ਦਾ ਸੁੰਦਰ ਯੋਗ ਬਣਦਾ ਨਜ਼ਰ ਆ ਰਿਹਾ ਹੈ ਤੁਹਾਡਾ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿਹੜਾ ਦਿਨ ਤੁਹਾਡੇ ਵਾਸਤੇ ਕਿਸ ਚੀਜ਼ ਲਈ ਵਧੀਆ ਰਹੇਗਾ। ਇਸ ਲਈ ਵੀਡੀਓ ਨੂੰ ਪੂਰਾ ਅੰਤ ਦੇ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ ਜੀ। ਕੁਝ ਬਹੁਤ ਇੰਪੋਰਟੈਂਟ ਡੇਜ਼ ਹਨ ਜੋ ਕਿ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਸਭ ਤੋਂ ਪਹਿਲਾਂ ਤਾਂ ਸਟਾਰਟਿੰਗ ਤੋਂ ਜੇ ਗੱਲ ਕਰੀਏ ਤਾਂ ਸਤਾਨਵੇਂ ਪਰਸੈਂਟ ਇਹ ਮਹੀਨਾ ਤੁਹਾਡੇ ਨਾਲ ਤੁਹਾਡਾ ਭਾਗ ਰਹਿਣ ਵਾਲਾ ਹੈ। ਇੱਕ ਫਰਵਰੀ ਦੋ ਵੱਜ ਕੇ ਬੱਤੀ ਮਿੰਟ ਤੋਂ ਲੈ ਕੇ ਤਿੰਨ ਤਾਰੀਖ ਤੱਕ ਤੁਹਾਡਾ ਬਹੁਤ ਹੀ ਸਮਾਂ ਪੋਜ਼ੀਟਿਵ ਹੈ। ਕੋਈ ਵੀ ਜੇਕਰ ਤੁਸੀਂ ਅੱਛਾ ਕੰਮ ਕਰਨ ਦੀ ਸੋਚ ਰਹੇ ਹੋ ਤਾਂ ਇਹ ਤਿੰਨ ਦਿਨ ਹਨ। ਇੱਕ ਫਰਵਰੀ ਦੋ ਵੱਜ ਕੇ ਬੱਤੀ ਮਿੰਟ ਤੋਂ ਲੈ ਕੇ ਦੋ ਤਾਰੀਖ ਪੂਰੀ, ਤਿੰਨ ਤਾਰੀਖ ਪੂਰੀ ਤੁਸੀਂ ਕੋਈ ਵੀ ਜ਼ਰੂਰੀ ਅਤੇ ਮਹੱਤਵਪੂਰਨ ਕੰਮ ਕਰ ਸਕਦੇ ਹੋ। ਉਸ ਤੋਂ ਬਾਅਦ ਨੌਕਰੀ ਦੀ ਮੈਂ ਗੱਲ ਕਰਦੀ ਹਾਂ ਤਾਂ ਚਾਰ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਨੌਕਰੀ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਫਿਰ ਕਿਸੇ ਦੇ ਨਾਲ ਤੁਸੀਂ ਨੌਕਰੀ ਦੀ ਗੱਲ ਕਰਨੀ ਹੈ ਤਾਂ ਇਹ ਦਿਨ ਬੜੇ ਹੀ ਚੰਗੇ ਹਨ। ਤੁਸੀਂ ਵਪਾਰ ਦੇ ਲਈ ਅਪਲਾਈ ਕਰ ਸਕਦੇ ਹੋ। ਵਪਾਰ ਬਾਰੇ ਕਿਸੇ ਦੇ ਨਾਲ ਪਾਰਟਨਰਸ਼ਿਪ ਦੀ ਗੱਲ ਕਰਨੀ ਹੈ ਤਾਂ ਇਹ ਦਿਨ ਬਹੁਤ ਹੀ ਅੱਛੇ ਹਨ। ਹੁਣ ਮੈਂ ਗੱਲ ਕਰਦੀ ਹਾਂ, ਜੇਕਰ ਕੋਈ ਤੁਸੀਂ ਵਿਆਹ ਦੀ ਡੇਟ ਫਿਕਸ ਕਰਨੀ ਹੈ ਜਾਂ ਰੋਕਾ ਸੈਰੇਮਨੀ ਜਾਂ ਰਿੰਗ ਸੈਰੇਮਨੀ ਕਰਨੀ ਹੈ, ਤੁਸੀਂ ਸਤਾਰਾਂ ਫਰਵਰੀ, ਅਠਾਰਾਂ ਫਰਵਰੀ ਨੂੰ ਇਹ ਕੰਮ ਕਰ ਸਕਦੇ ਹੋ। ਜੇਕਰ ਤੁਹਾਡੇ ਜੇਕਰ ਤੁਹਾਡੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ ਤਾਂ ਇਸ ਮਹੀਨੇ ਦੇ ਵਿੱਚ ਰਿਸ਼ਤਾ ਪੱਕਾ ਹੋ ਜਾਵੇਗਾ। ਇਹ ਦੋਵੇਂ ਹੀ ਦਿਨ ਬਹੁਤ ਹੀ ਸ਼ੁਭ ਹਨ। ਹੁਣ ਮੈਂ ਗੱਲ ਕਰਦੀ ਹਾਂ ਉੱਨੀ ਤਾਰੀਖ ਨੂੰ, ਜਦੋਂ ਬੁੱਧ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ ਤਾਂ ਸੰਤਾਨ ਨੂੰ ਲੈ ਕੇ ਕੋਈ ਸ਼ਾਨਦਾਰ ਪੋਜ਼ੀਟਿਵ ਰਿਜ਼ਲਟ ਤੁਹਾਨੂੰ ਮਿਲੇਗਾ। ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਫਿਰ ਮਿਲਾਂਗੇ ਨਵੀਂ ਵੀਡੀਓ ਵਿੱਚ ਤੁਹਾਡੇ ਲਈ ਕੋਈ ਨਵੀਂ ਜਾਣਕਾਰੀ ਜਾਂ ਫਿਰ ਤੁਹਾਡੀਆਂ ਸਮੱਸਿਆਵਾਂ, ਪਰੇਸ਼ਾਨੀਆਂ ਦਾ ਸਮਾਧਾਨ ਲੈ ਕੇ। ਧੰਨਵਾਦ।